ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਦੇ ਵਿੱਚ 22 PCS ਅਧਿਕਾਰੀਆਂ ਦੇ ਤ.ਬਾ.ਦ.ਲੇ ਹੋਏ ਨੇ। ਮਾਨ ਸਰਕਾਰ ਨੇ ਵੱਡਾ ਫੈਸਲਾ ਲੈਂਦੇ ਹੋਏ ਇਹਨਾਂ ਅਧਿਕਾਰੀਆਂ ਦੇ ਤ.ਬਾ.ਦ.ਲੇ ਕੀਤੇ ਨੇ। ਤਾਂ ਕਿਸ ਅਧਿਕਾਰੀ ਨੂੰ ਕਿਸ ਥਾਂ ਤੇ ਲਗਾਇਆ ਗਿਆ, ਤੁਹਾਨੂੰ ਦੱਸਦੇ ਹਾਂ ਕਿ ਰਾਜਦੀਪ ਕੌਰ PCS ਅਧਿਕਾਰੀ ਸੀ ਜਿਹੜੇ ਸਕੱਤਰ ਰਾਜ ਚੋਣ ਕਮਿਸ਼ਨ ਪੰਜਾਬ, ਉਹਨਾਂ ਨੂੰ ਸਕੱਤਰ ਰਾਜ ਚੋਣ ਕਮਿਸ਼ਨ ਪੰਜਾਬ ਅਤੇ ਵਾਧੂ ਚਾਰਜ ਜਿਹੜਾ ਸਟਾਫ ਅਫਸਰ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦਾ ਵੀ ਲਗਾਇਆ ਗਿਆ ਹੈ। ਉਧਰ ਨਿਧੀ ਕੁਮਾਰ ਬੰਬਾ ਵਧੀਕ ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਉਹਨਾਂ ਨੂੰ ਵਧੀਕ ਡਿਪਟੀ ਕਮਿਸ਼ਨਰ ਪੇਂਡੂ ਵਿਕਾਸ ਫਿਰੋਜ਼ਪੁਰ ਲਗਾਇਆ ਗਿਆ ਹੈ। ਦਮਨਜੀਤ ਸਿੰਘ ਮਾਨ ਉਹਨਾਂ ਤੈਨਾਤੀ ਵਾਸਤੇ ਉਪਲਬਧ ਸੀਗੇ, ਜਿਨ੍ਹਾਂ ਨੂੰ ਵਧੀਕ ਡਿਪਟੀ ਕਮਿਸ਼ਨਰ ਜਨਰਲ ਫਿਰੋਜ਼ਪੁਰ ਦਾ ਚਾਰਜ ਦਿੱਤਾ ਗਿਆ ਹੈ। ਉਦੈਦੀਪ ਸਿੰਘ ਸਿੱਧੂ ਤੈਨਾਤੀ ਲਈ ਉਪਲਬਧ ਸੀਗੇ, ਉਹਨਾਂ ਨੂੰ ਉਪਮੰਡਲ ਮੈਜਿਸਟ੍ਰੇਟ ਗੁਰੂ ਹਰ ਸਹਾਇ ਲਗਾਇਆ ਗਿਆ ਹੈ। ਤੇ ਨਾਲ ਹੀ ਗੱਲ ਕਰਾਂਗੇ ਮਨਜੀਤ ਸਿੰਘ ਚੀਮਾ ਦੀ, ਜੋ ਕਿ ਡਾਇਰੈਕਟਰ ਆਬਾਦੀ ਸੀਗੇ, ਉਹਨਾਂ ਨੂੰ ਰੀਜਨਲ ਟਰਾਂਸਪੋਰਟ ਅਫਸਰ ਸੰਗਰੂਰ ਨਿਯੁਕਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਇੰਦਰ ਸਿੰਘ ਜਿਹੜੇ PCS ਅਫਸਰ ਸੀਗੇ, ਉਹਨਾਂ ਨੂੰ ਉਹ ਪਹਿਲਾਂ ਉਪਮੰਡਲ ਮੈਜਿਸਟ੍ਰੇਟ ਫਿਲੌਰ ਸੀਗੇ, ਬਦਲੀ ਅਧੀਨ ਸੀਗੇ, ਜਿਨ੍ਹਾਂ ਨੂੰ ਸੰਯੁਕਤ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਲਗਾਇਆ ਗਿਆ ਹੈ। ਅਲਕਾ ਕਾਲੀਆ ਮਿਲਕ ਅਫਸਰ ਜਲੰਧਰ ਵਿਕਾਸ ਅਥਾਰਟੀ ਸੀਗੇ, ਜਿਨ੍ਹਾਂ ਨੂੰ ਉਪਮੰਡਲ ਮੈਜਿਸਟ੍ਰੇਟ ਸੁਲਤਾਨਪੁਰ ਲੋਧੀ ਦੀ ਖਾਲੀ ਥਾਂ ਤੇ ਵਾਧੂ ਚਾਰਜ ਮਿਲਕ ਅਫਸਰ ਜਲੰਧਰ ਵਿਕਾਸ ਅਥਾਰਟੀ ਦਿੱਤਾ ਗਿਆ ਹੈ। ਅਮਨਜੋਤ ਕੌਰ ਉਪਮੰਡਲ ਮੈਜਿਸਟ੍ਰੇਟ ਨੰਗਲ ਸੀਗੇ, ਉਹਨਾਂ ਨੂੰ ਉਪਮੰਡਲ ਮੈਜਿਸਟ੍ਰੇਟ ਸ਼ਹੀਦ ਭਗਤ ਸਿੰਘ ਨਗਰ ਖਾਲੀ ਥਾਂ ਦੇ ਉੱਤੇ ਲਾਇਆ ਗਿਆ ਹੈ। ਰਜੇਸ਼ ਕੁਮਾਰ ਸ਼ਰਮਾ PCS ਅਧਿਕਾਰੀ ਸੀਗੇ 2016 ਬੈਚ ਦੇ, ਉਹਨਾਂ ਨੂੰ ਰੀਜਨਲ ਟਰਾਂਸਪੋਰਟ ਅਫਸਰ ਸੰਗਰੂਰ ਲਗਾਇਆ ਗਿਆ ਹੈ। ਉਪਮੰਡਲ ਮੈਜਿਸਟ੍ਰੇਟ ਦੜਬਾ ਜੋ ਕਿ PCS ਨੂੰ ਵਾਧੂ ਚਾਰਜ ਤੋਂ ਰਿਲੀਵ ਕਰਦੇ ਹੋਏ, ਮਨਜੀਤ ਕੌਰ ਨੂੰ ਰਿਲੀਵ ਕਰਦੇ ਹੋਏ ਦਿੜਬੇ ਲਗਾਇਆ ਗਿਆ ਉਹਨਾਂ ਨੂੰ। ਤਾਂ ਬੱਬਨਦੀਪ ਸਿੰਘ ਵਾਲੀਆ ਜੋ ਕਿ 2016 ਦੇ PCS ਅਧਿਕਾਰੀ ਨੇ, ਉਹਨਾਂ ਨੂੰ ਸੰਯੁਕਤ ਕਮਿਸ਼ਨਰ ਨਗਰ ਨਿਗਮ ਪਟਿਆਲਾ ਲਗਾਇਆ ਗਿਆ ਹੈ। ਪਟਿਆਲਾ ਸੀਗੇ ਜੋ, ਉਹਨਾਂ ਨੂੰ ਰੀਜਨਲ ਟਰਾਂਸਪੋਰਟ ਅਫਸਰ ਪਟਿਆਲਾ ਲਗਾਇਆ ਗਿਆ ਹੈ। ਵਿਕਰਮਜੀਤ ਸਿੰਘ ਪਾਂਦੇ ਸਹਾਇਕ ਕਮਿਸ਼ਨਰ ਫਾਜ਼ਿਲਕਾ ਸੀਗੇ, ਉਹਨਾਂ ਨੂੰ ਉਪਮੰਡਲ ਮੈਜਿਸਟ੍ਰੇਟ ਬਟਾਲਾ ਤੇ ਵਾਧੂ ਚਾਰਜ ਕਮਿਸ਼ਨਰ ਨਗਰ ਨਿਗਮ ਬਟਾਲਾ ਦਿੱਤਾ ਗਿਆ ਹੈ। ਰਾਜੀਵ ਕੁਮਾਰ ਜੋ ਕਿ ਰੀਜਨਲ ਟਰਾਂਸਪੋਰਟ ਅਫਸਰ ਸੀਗੇ ਪਟਿਆਲਾ ਦੇ, ਉਹਨਾਂ ਨੂੰ ਉਪਮੰਡਲ ਮੈਜਿਸਟ੍ਰੇਟ ਰੂਪਨਗਰ ਲਗਾਇਆ ਗਿਆ। ਤਾਂ ਇਹਨਾਂ ਸਮੇਤ 22 ਅਧਿਕਾਰੀ ਨੇ ਜਿਹੜੇ ਉਹ ਬਦਲੇ ਗਏ ਨੇ। ਤਾਂ ਲਗਾਤਾਰ ਮਾਨ ਸਰਕਾਰ ਬਣਨ ਤੋਂ ਬਾਅਦ ਅਫਸਰਾਂ ਦੀਆਂ ਬਦਲੀਆਂ ਹੁੰਦੀਆਂ ਨਜ਼ਰ ਆਉਂਦੀਆਂ ਨੇ ਪੰਜਾਬ ਦੇ ਅੰਦਰ, ਭਾਵੇਂ PCS ਅਧਿਕਾਰੀ ਹੋਣ, ਭਾਵੇਂ IPS ਅਧਿਕਾਰੀ ਹੋਣ ਜਾਂ PPS ਅਧਿਕਾਰੀ ਹੋਣ, ਤਾਂ ਲਗਾਤਾਰ ਬਦਲੀਆਂ ਦਾ ਦੌਰ ਜਾਰੀ ਹੈ। ਲਗਾਤਾਰ ਮਾਨ ਸਰਕਾਰ ਅਫਸਰਾਂ ਦੀ ਬਦਲੀ ਕਰਦੀ ਹੈ ਤਾਂ ਜੋ ਇੱਕ ਥਾਂ ਦੇ ਉੱਤੇ ਕੋਈ ਅਫਸਰ ਜ਼ਿਆਦਾ ਸਮਾਂ ਨਾ ਟਿਕ ਪਾਏ। ਇੱਥੋਂ ਤੱਕ ਕਿ ਥਾਣਿਆਂ ਦੇ ਵਿੱਚ ਮੁਲਾਜ਼ਮਾਂ ਤੱਕ ਵੀ ਮਾਨ ਸਰਕਾਰ ਸਮੇਂ-ਸਮੇਂ ਤੇ ਬਦਲਦੀ ਵਿਖਾਈ ਦਿੰਦੀ ਹੈ। ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ, ਜ਼ਿਲ੍ਹਿਆਂ ਦੇ ਪੁਲਿਸ ਕਮਿਸ਼ਨਰ, ਐਸਐਸਪੀਜ਼, ਉਹਨਾਂ ਦੀ ਵੀ ਲਗਾਤਾਰ ਮਾਨ ਸਰਕਾਰ ਵੱਲੋਂ ਸਮੇਂ-ਸਮੇਂ ਤੇ ਬਦਲੀ ਕੀਤੀ ਜਾਂਦੀ ਹੈ ਤਾਂ ਜੋ ਸਹੀ ਢੰਗ ਦੇ ਨਾਲ ਕੰਮ ਕਾਰ ਹੋਣ ਅਤੇ ਕਿਸੇ ਤਰ੍ਹਾਂ ਦੀ ਜਿਹੜੀ ਕਰਪਸ਼ਨ ਹੈ ਉਸ ਨੂੰ ਠੱਲ ਪਾਈ ਜਾ ਸਕੇ। ਇਸ ਦੇ ਮੱਦੇਨਜ਼ਰ ਮਾਨ ਸਰਕਾਰ ਸਮੇਂ-ਸਮੇਂ ਤੇ ਫੈਸਲੇ ਲੈਂਦੀ ਹੈ। ਤਾਂ ਹੁਣ ਇਹ ਵੱਡਾ ਫੈਸਲਾ ਲੈਂਦੇ ਹੋਏ ਮਾਨ ਸਰਕਾਰ ਨੇ 22 ਜਿਹੜੇ PCS ਅਧਿਕਾਰੀ ਸੀ, ਉਹਨਾਂ ਦੇ ਤਬਾਦਲੇ ਕੀਤੇ ਨੇ, ਕਿਉਂਕਿ ਜਿਹੜੇ ਇਹ ਅਧਿਕਾਰੀ ਹੁੰਦੇ ਨੇ ਇਹ ਸਟੇਟ ਵੱਲੋਂ ਸਿਵਲ ਸਰਵਿਸ ਦੇ ਵਿੱਚ ਲਗਾਏ ਜਾਂਦੇ ਨੇ, ਤਾਂ ਉਹਨਾਂ ਦੇ ਹੁਣ ਤਬਾਦਲੇ ਹੋਏ ਨੇ। ਬਹੁਤ ਸਾਰੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਨੂੰ ਖਾਲੀ ਥਾਂ ਤੇ ਲਗਾਇਆ ਗਿਆ। ਬਹੁਤ ਸਾਰੇ ਅਧਿਕਾਰੀ ਜਿਹੜੇ ਸੀਗੇ ਉਹਨਾਂ ਦੀ ਬਦਲੀ ਹੋਣੇ ਵਾਲੀ ਸੀ ਜਾਂ ਕਈਆਂ ਦੀ ਬਦਲੀ ਹੋ ਚੁੱਕੀ ਸੀ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਬਦਲ ਕੇ ਚਾਰਜ ਦਿੱਤੇ ਗਏ ਨੇ। ਤਾਂ ਇਹ ਮਾਨ ਸਰਕਾਰ ਨੇ ਵੱਡਾ ਫੈਸਲਾ ਲਿਆ, ਕਿਉਂਕਿ ਇੱਕ ਪਾਸੇ ਜਿਹੜੀਆਂ ਖਾਲੀ ਥਾਵਾਂ ਸੀ ਉੱਥੇ ਜ਼ਰੂਰਤ ਸੀਗੀ, ਕਿਉਂਕਿ ਭਾਰਤ ਪਾਕਿਸਤਾਨ ਦਾ ਜਿਹੜਾ ਜੰਗ ਚੱਲ ਰਹੀ ਹੈ ਉਸ ਦੇ ਮੱਦੇਨਜ਼ਰ ਅਫਸਰਾਂ ਦੀ ਜ਼ਰੂਰਤ ਹੈ। ਵੱਖ-ਵੱਖ ਦਿਸ਼ਾ ਨਿਰਦੇਸ਼ ਜਾਰੀ ਕਰਨੇ ਹੁੰਦੇ ਨੇ, ਮੌਕੇ ਦਾ ਜਾਇਜ਼ਾ ਲੈਣਾ ਹੁੰਦਾ ਹੈ, ਬਹੁਤ ਸਾਰੇ ਕੰਮ ਹੁੰਦੇ ਨੇ, ਜਿਸ ਕਰਕੇ ਹੁਣ ਇਹਨਾਂ ਅਫਸਰਾਂ ਦੀ ਤੈਨਾਤੀ ਵੀ ਹੋਈ ਹੈ ਕਈ ਥਾਵਾਂ ਦੇ ਉੱਤੇ ਤੇ ਇਹਨਾਂ ਦੀ ਤਬਾਦਲੇ ਵੀ ਹੁੰਦੇ ਨਜ਼ਰ ਆਏ ਨੇ। ਦਿਓ ਇਜਾਜ਼ਤ, ਧੰਨਵਾਦ।